Ludhiana ਦੇ ਵਿੱਚ ਬਦਲਿਆ ਮੌਸਮ, ਹਲਕੀ ਹੋਈ ਬੂੰਦਾਬਾਂਦੀ। ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਕਿ ਮੌਸਮ ਬਦਲਿਆ ਹੋਇਆ ਤੇ ਲੋਕਾਂ ਨੂੰ ਰਾਹਤ ਗਰਮੀ ਤੋਂ ਮਿਲੀ ਹੈ, ਚਿਪਚਿਪਾਹਟ ਰਾਹਤ ਮਿਲੀ ਹੈ। ਤੇ ਉੱਥੇ ਹੀ ਜੇਕਰ ਗੱਲ ਕਰੀਏ ਤੇ ਮੌਸਮ ਵਿਭਾਗ ਦੇ ਵੱਲੋਂ ਯੈਲੋ ਅਤੇ ਔਰੇਂਜ ਅਲਰਟ ਜਿਹੜੇ ਕੀ ਹੈ ਜਾਰੀ ਕੀਤਾ ਗਿਆ ਹੈ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਕੁਝ ਜ਼ਿਲ੍ਹਿਆਂ ਦੇ ਵਿੱਚ ਭਾਰੀ ਬਰਸਾਤ ਹੋਣ ਕਾਰਨ ਕਾਫੀ ਜ਼ਿਆਦਾ ਸ਼ਹਿਰਾਂ ਦੇ ਵਿੱਚ ਪਾਣੀ ਜਿਹੜਾ ਕੀ ਹੈ ਖੜ ਗਿਆ ਤੇ ਪਿੰਡਾਂ ਵਿੱਚ ਪਾਣੀ ਜਿਹੜਾ ਕੀ ਹੈ ਖੜ ਗਿਆ ਹੋਇਆ। ਹਾਲਾਂਕਿ ਲਗਾਤਾਰ ਹਿਮਾਚਲ ਦੇ ਰਾਜਾਂ ਦੇ ਵਿੱਚ ਹੋ ਰਹੀ ਬਰਸਾਤ ਦੇ ਕਾਰਨ, ਜੇ ਜੰਮੂ ਕਸ਼ਮੀਰ ਹੋ ਰਹੇ ਬਰਸਾਤ ਦੇ ਕਾਰਨ ਤੇ ਜਿਹੜਾ ਪਾਣੀ ਆ ਉਹ ਕਾਫੀ ਡੈਮਾਂ ਦੇ ਵਿੱਚ ਭਰ ਗਿਆ ਤੇ ਡੈਮਾਂ ਦੇ ਵੱਲੋਂ ਨੰਗਲ ਦੇ ਵੱਲੋਂ ਤੇ ਪੌਂਗ ਡੈਮ ਦੇ ਵੱਲੋਂ ਕਾਫੀ ਜ਼ਿਆਦਾ ਪਾਣੀ ਜਿਹੜਾ ਕੀ ਹੈ ਛੱਡਿਆ ਗਿਆ ਵਾ। ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਹਾਲਾਂਕਿ ਹਿਮਾਂਸ਼ੂ ਜੈਨ ਡੀਸੀ ਵੱਲੋਂ ਦੱਸਿਆ ਗਿਆ ਹੈ ਕਿ Ludhiana ਦੇ ਸਤਲੁਜ ਦੇ ਵਿੱਚ ਜਿਹੜਾ ਪਾਣੀ ਹੈਗਾ ਵਾ, ਉਹ ਹਾਲੀ ਇੰਨਾ ਕੁ ਘਬਰਾਉਣ ਦੀ ਕੋਈ ਲੋੜ ਹੈ ਨਹੀਂ ਕਿ ਇੰਨਾ ਕੁ ਵਧਿਆ ਨਹੀਂਗਾ। ਜੇਕਰ ਕੋਈ ਵਧਦਾ ਹੋਵੇ ਤੇ ਤੁਸੀਂ ਆਪਣੀ ਤਿਆਰੀ ਜਿਹੜੀ ਕੀ ਹੈ ਵੱਖੋ ਵੱਖ ਰੱਖੋ। ਤੁਸੀਂ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਅਨਾਉਂਸਮੈਂਟ ਜ਼ਰੂਰ ਕਰੋ ਤੇ ਜਿਹੜੀਆਂ ਟੀਮਾਂ ਨੇ ਉਹ ਵੱਖ-ਵੱਖ ਟੀਮਾਂ ਜਿਹੜੀ ਕੀ ਆ ਤਿਆਰ ਰਹਿਣਗੀਆਂ। ਤੇ ਮੌਸਮ ਵਿਭਾਗ ਦੀ ਜੇਕਰ ਗੱਲ ਕਰੀਏ, ਮੌਸਮ ਵਿਭਾਗ ਦੇ ਵੱਲੋਂ ਬਰਸਾਤ ਦਾ ਜਿਹੜਾ ਕੀ ਹੈ ਅਲਰਟ ਤਾਂ ਜ਼ਰੂਰ ਜਾਰੀ ਕੀਤਾ ਹੈ। 20 ਤੋਂ ਲੈ ਕੇ 24 ਤੱਕ ਜਿਹੜੀ ਕੀ ਹੈ ਭਾਰੀ ਬਰਸਾਤ ਦਾ ਅਨੁਮਾਨ ਜਿਹੜਾ ਕੀ ਹੈ ਕਿਹਾ ਗਿਆ ਹੈ, ਹੋ ਸਕਦੀ ਹੈ ਭਾਰੀ ਬਰਸਾਤ। ਜੇਕਰ ਤੁਸੀਂ ਆਪਣੇ ਘਰੋਂ ਦੀ ਬਾਹਰ ਜਾ ਰਹੇ ਹੋ ਜਾਂ ਅੰਦਰ ਜਾ ਰਹੇ ਹੋ ਤੇ ਤੁਸੀਂ ਵੀ ਆਪਣੇ ਰੇਨਕੋਟ ਵਗੈਰਾ, ਆਪਣੀ ਐਕਸੈਸਰੀ ਵਗੈਰਾ ਨਾਲ ਲੈ ਕੇ ਜਾਓ ਤਾਂ ਕਿ ਤੁਹਾਨੂੰ ਬਰਸਾਤ ਦਾ ਜਿਹੜਾ ਕਿ ਸਾਹਮਣਾ ਨਾ ਕਰਨਾ ਪਵੇ। ਅੱਜ ਜੇਕਰ ਗੱਲ ਕਰੀਏ ਲੁਧਿਆਣੇ ਸ਼ਹਿਰ ਦੀ, ਲੁਧਿਆਣੇ ਸ਼ਹਿਰ ਦੇ ਵਿੱਚ ਜੇ ਕੀ ਹੈ ਬਰਸਾਤ ਤਾਂ ਹੁੰਦੀ ਹੈ, ਪਰ ਪ੍ਰਸ਼ਾਸਨ ਦੀ ਜਿਹੜੀ ਕੀ ਹੈ ਪੋਲ ਵੀ ਜਿਹੜੀ ਕੀ ਹੈ ਖੁੱਲਦੀ ਨਜ਼ਰ ਆਉਂਦੀ ਹੈ, ਕਿਉਂਕਿ ਪ੍ਰਸ਼ਾਸਨ ਬਾਖੂਬੀ ਦੇ ਨਾਲ ਤਿਆਰ ਨਹੀਂ ਹੋਇਆ ਹੁੰਦਾ, ਕਿਉਂਕਿ ਸੜਕਾਂ ਤੇ ਪਾਣੀ ਜ਼ਿਆਦਾ ਖੜ ਜਾਂਦਾ ਵਾ ਤੇ ਉਸ ਦੇ ਨਾਲ ਹੀ ਲੋਕਾਂ ਨੂੰ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਾਫੀ ਜ਼ਿਆਦਾ ਕਰਨਾ ਪੈਂਦਾ ਵਾ। ਹਾਲਾਂਕਿ ਜੇਕਰ ਬਰਸਾਤ ਦੀ ਗੱਲ ਕਰੀਏ, ਬਰਸਾਤ ਦੇ ਨਾਲ ਮੌਸਮ ਤਾਂ ਬਦਲ ਰਿਹਾ, ਪਰ ਮੌਸਮ ਦੇ ਬਦਲਣ ਦੇ ਨਾਲ ਬਿਮਾਰੀਆਂ ਵੀ ਜਿਹੜੀ ਕੀ ਹੈ ਲੱਗਣੀਆਂ ਚਾਲੂ ਹੋ ਜਾਂਦੀਆਂ ਨੇ ਤੇ ਇਸ ਦੇ ਨਾਲ ਕਾਫੀ ਤੁਹਾਨੂੰ ਆਪਣੇ ਪ੍ਰੀਕਾਸ਼ਨਸ ਰੱਖਣੇ ਪੈਣੇ ਆ। ਤੇ ਇਸ ਨੂੰ ਲੈ ਕੇ ਹੀ ਮੌਸਮ ਦੇ ਵਿੱਚ ਜਿਹੜਾ ਬਦਲਾਅ ਜਿਹੜਾ ਆਉਂਦਾ ਹੋਇਆ, ਬਦਲਾਅ ਨੂੰ ਲੈ ਕੇ ਕਾਫੀ ਜਿਹੜਾ ਡਾਕਟਰ ਵੱਲੋਂ ਸੁਝਾਅ ਵੀ ਜਿਹੜੇ ਦਿੱਤੇ ਜਾਂਦੇ ਨੇ। ਤੇ ਪੰਜਾਬ ਦੇ 6 ਜ਼ਿਲ੍ਹਿਆਂ ਦੇ ਵਿੱਚ ਜਿਹੜੇ ਇਹ ਤੂਫਾਨ ਜਿਹੜਾ ਕਿ ਆਇਆ ਵਾ, ਬਾੜ ਜਿਹੜੀ ਆਈ ਹੈ, ਉਹ ਜਿਹੜੀ ਕੀ ਹੈ ਪੜੋਸੀ ਰਾਜ ਹਿਮਾਚਲ ਦੇ ਵਿੱਚ ਚੱਲਦੇ ਤੇਜ਼ ਬਰਸਾਤ ਦੇ ਨਾਲ ਡੈਮਾਂ ਤੋਂ ਛੱਡਿਆ ਗਿਆ ਪਾਣੀ ਦੇ ਕਾਰਨ ਪੰਜਾਬ ਦੇ 6 ਜ਼ਿਲ੍ਹਿਆਂ ਦੇ ਵਿੱਚ ਬਾੜ ਜਿਹੋ ਜਿਹੇ ਹਾਲਾਤ ਬਣੇ ਹਨ। ਹਾਲਾਂਕਿ 20 ਅਗਸਤ ਦੇ ਅਗਲੇ 3 ਦਿਨ, 23 ਤਾਰੀਖ ਜਾਂ 24 ਤਾਰੀਖ ਤੱਕ ਬਾਰਿਸ਼ ਦਾ ਅਲਰਟ ਹੈਗਾ ਵਾ। ਹਾਲਾਂਕਿ ਕਈ ਰਾਜਾਂ ਦੇ ਵਿੱਚ ਹਲਕੀ ਹਲਕੀ ਬਾਰਿਸ਼ ਦੀ ਸੰਭਾਵਨਾ ਤਾਂ ਜ਼ਰੂਰ ਹੈਗੀ ਆ। ਮੋਹਾਲੀ ਦੇ ਖਰੜ ਦੇ ਵਿੱਚ ਸਮੇਤ ਕੁਝ ਇਲਾਕਿਆਂ ਦੇ ਵਿੱਚ ਬਾਰਿਸ਼ ਤਾਂ ਹੋਈ ਹੈ, ਪਰ ਇਸ ਪਠਾਨਕੋਟ ਦੀ ਜੇਕਰ ਗੱਲ ਕਰੀਏ, ਪਠਾਨਕੋਟ ਦੇ ਇਲਾਕਿਆਂ ਦੇ ਵਿੱਚ ਬਾਰਿਸ਼ ਹੋਈ ਹੈ ਤੇ ਦੂਸਰੇ ਤਰਫ ਪਾਕਿਸਤਾਨ ਦੇ ਸੁਲਤਾਨ ਨਦੀ ਦੇ ਵਿੱਚ ਜਿਹੜੇ ਕੀ ਹੈ ਬੰਨ ਜਿਹੜੇ ਕੀ ਹੈ ਟੁੱਟ ਗਿਆ ਹੋਇਆ ਵਾ। ਉਸ ਦੀ ਵਜ੍ਹਾ ਦੇ ਨਾਲ ਭਾਰਤ ਦੇ ਫਿਰੋਜ਼ਪੁਰ ਜ਼ਿਲ੍ਹੇ ਦੇ 12 ਪਿੰਡਾਂ ਦੇ ਵਿੱਚ ਪਾਣੀ ਆ ਗਿਆ ਹੈ। ਗਗੜੇਲ ਦੇ ਵਿੱਚ ਜਿਹੜੇ ਕੀ ਹੈ ਖੇਤਾਂ ਦੇ ਵਿੱਚ ਕਾਫੀ ਜ਼ਿਆਦਾ ਪਾਣੀ ਜਿਹੜਾ ਕੀ ਆ ਗਿਆ। ਉਸ ਦੇ ਦੌਰਾਨ ਜਿਹੜੇ ਕੀ ਹੈ ਬੀਐਸਐਫ ਦੇ ਚੈੱਕ ਪੁਆਇੰਟ ਵਿੱਚ ਵੀ ਜਿਹੜਾ ਕੀ ਹੈ ਪਾਣੀ ਜਿਹੜਾ ਭਰ ਚੁੱਕਾ ਹੋਇਆ ਵਾ। ਹਾਲਾਂਕਿ 10 ਜ਼ਿਲ੍ਹਿਆਂ ਦੇ ਵਿੱਚ ਹੋ ਸਕਦੀ ਹੈ ਕਾਫੀ ਮੱਧਮ ਮੱਧਮ ਬਾਰਿਸ਼ ਤੇ ਉਸ ਨੂੰ ਲੈ ਕੇ ਵੀ ਜਿਹੜੇ ਕੀ ਹੈ ਉਹ ਇਲਾਕਿਆਂ ਜਿਹੜੇ ਪਿੰਡਾਂ ਪਿੰਡਾਂ ਇਲਾਕਿਆਂ ਨੂੰ ਉਹਨਾਂ ਨੂੰ ਜਿਹੜੇ ਕੀ ਹੈ ਸਾਵਧਾਨੀ ਦੇ ਨਾਲ ਰਹਿਣ ਨੂੰ ਕਿਹਾ ਗਿਆ ਵਾ। ਬਾਕੀ ਜਿਹੜੇ ਕੀ ਹੈ ਪਾਣੀ ਜਿਹੜਾ ਕੀ ਹੈ ਵਧਿਆ ਹੋਇਆ, ਪੱਧਰ ਵਧਿਆ ਹੋਇਆ। ਪੱਧਰ ਵਧਦੇ ਦੌਰਾਨ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਪ੍ਰਬੰਧ ਵੀ ਜਿਹੜੇ ਕੀ ਕੀਤੇ ਜਾ ਰਹੇ ਹੈ। ਪੰਜਾਬ ਦੀ ਜੇਕਰ Ludhiana ਦੀ ਗੱਲ ਕਰੀਏ, Ludhiana ਦੇ ਵਿੱਚ ਇਸ ਵਕਤ ਅਸੀਂ ਸਥਿਤ ਹਾਂ। Ludhiana ਦੀ ਜੇਕਰ ਗੱਲ ਕਰੀਏ, Ludhiana ਦੇ ਵਿੱਚ ਇਹੋ ਜਿਹੇ ਕੋਈ ਵੀ ਹਾਲਾਤ ਨਹੀਂ ਹੈਗੇ ਹਨ, ਕਿਉਂਕਿ ਡੀਸੀ ਹਿਮਾਂਸ਼ੂ ਜੈਨ ਜੀ ਵੱਲੋਂ ਕਿਹਾ ਗਿਆ ਕਿ ਇਹੋ ਜਿਹੇ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ। ਜੇਕਰ ਪਾਣੀ ਦਾ ਪੱਧਰ ਵਧਦਾ ਵੀ ਹੈ ਤੇ ਤੁਸੀਂ ਆਪਣੇ ਲੱਗਦੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਾ ਕੇ ਟੀਮ ਨੂੰ ਬੁਲਾ ਸਕਦੇ ਹੋ। ਹੈਲਪਲਾਈਨ ਨੰਬਰ ਵੀ ਉਹਨਾਂ ਨੇ ਜਾਰੀ ਕੀਤਾ, ਉਸ ਹੈਲਪਲਾਈਨ ਨੰਬਰ ਤੇ ਜਾਰੀ ਕਰਕੇ ਤੁਸੀਂ ਟੀਮ ਨੂੰ ਆਪਣੇ ਪਿੰਡਾਂ ਦੇ ਵਿੱਚ ਬੁਲਾ ਸਕਦੇ ਹੋ। ਜੁੜੇ Ludhiana Live ਦੇ ਨਾਲ, ਦੀਪਕ ਕੁਮਾਰ ਯੰਬਰਪੁਰ, ਧੰਨਵਾਦ।